ਮੁੰਡਾ ਤੇ ਸੈਰਸ ਨੂੰ ਲੈ ਕੇ ਘਰ ਆ ਗਿਆ ਵੀ ਪੈਲੀ ਗਹਿਣੇ ਕਰ ਦੋ ਤੇ ਮੈਂ ਜਾਣਾ ਹੀ ਅਮਰੀਕਾ ਵਾ। ਮੈਨੂੰ ਤਾਂ ਸੁੱਝਣ ਕੁਛ ਨਹੀਂ ਡਿਆ ਵੀ ਕਰੀਏ ਕੀ, ਇਹਦੀ ਮੰਨੀਏ ਕਿ ਜਾਂ ਆਪਣੀ ਮੰਨੀਏ। ਆਪਣੀ ਤਾਂ ਮੰਨਣ ਜੋਗੇ ਛੱਡਿਆ ਹੀ ਨਹੀਂ, ਜੇ ਇਹਦੀ ਨਾ ਮੰਨੀਏ ਤੇ ਇਹ ਹੱਥੋਂ ਜਾਂਦਾ ਰਹਿੰਦਾ ਵਾ। ਇਦਾਂ ਕਰਦੀ ਆ, ਪ੍ਰਭ ਨਾਲ ਸਲਾਹ ਕਰਕੇ ਆਉਣੀ ਆ, ਫਿਰ ਵੀ ਉਹ ਚੰਗੀ ਸਲਾਹ ਦਿੰਦੀ ਆ ਮੈਨੂੰ। ਉਹਨੂੰ ਦੱਸਣੀ ਆ ਵੀ ਆਹ ਗੱਲ ਮੁੰਡਾ ਕਹਿੰਦਾ ਵਾ, ਇਹ ਗੱਲ ਚੰਗੀ ਆ ਕਿ ਜਾਂ ਮਾੜੀ ਆ, ਆਪੇ ਦੱਸੂਗੀ ਨਾ ਮੈਨੂੰ ਕੁਛ ਨਾ ਕੁਛ।
ਤੂੰ ਕਿੱਧਰ ਚੱਲੀ ਆ?
ਮੈਂ ਕਿੱਧਰ ਜਾਣਾ ਵਾ, ਆ ਮੁੰਡਾ ਸਾਡਾ ਤੇ ਨਾ ਸੁੱਕਣਾ ਹੀ ਪਾ ਛੱਡਦਾ ਸਾਨੂੰ।
ਹੈਂ?
ਮੈਨੂੰ ਤੇ ਇਹੋ ਸੋਚ ਸੋਚ ਕੇ ਦਿਨ ਰਾਤ ਚੈਨ ਨਹੀਂ ਆਉਂਦਾ ਵੀ ਲਿੱਲ ਫੜੀ ਆ ਬਾਹਰ ਦੀ ਇਹਨੇ, ਤੇ ਹੁਣ ਉਹਨੂੰ ਸੈਰਸ ਨੂੰ ਲੈ ਕੇ ਆ ਗਿਆ ਵਾ ਵੀ ਏਜੰਟ ਨੇ ਤੁਹਾਡਾ ਅੱਧਾ ਕਿੱਲਾ ਲੈਣਾ ਵਾ ਤੇ ਕੋਈ ਗੱਲ ਨਹੀਂ, ਉਹਨੇ ਆਪੇ ਸਾਰਾ ਕੁਝ ਕਰ ਦੇਣਾ ਵਾ। ਹੈਂ, ਇਹਨੇ ਸਾਡੇ ਹੱਥੋਂ ਪੈਲੀ ਵੀ ਗਵਾਉਣੀ ਜੇ।
ਐਵੇਂ ਨਾ ਜਿੱਦ ਜੀ ਕਰਕੇ ਬਹਿ ਗਿਆ, ਗੱਲ ਕੱਖ ਵੀ ਨਹੀਂ। ਇੱਥੇ ਆਪਣਾ ਕੰਮ ਸਿੱਖਦਾ ਕੋਈ, ਨਾਲੇ ਸਾਡੇ ਵਿੱਚ ਰਹਿੰਦਾ। ਅਜੇ ਮੈਂ ਵੀ ਚੰਗਾ ਭਲਾ, ਮੈਂ ਵੀ ਮਿਹਨਤ ਕਰੀ ਜਾਣ ਡਿਆ ਥੋੜ੍ਹੀ ਬਹੁਤੀ, ਤੇ ਨਾਲ ਮੇਰੇ ਇਹ ਵੀ ਹੱਥ ਫੜਾਤਾ ਪਾਉਂਦਾ ਤੇ ਕਿਤੇ ਦਾ ਕਿਤੇ ਕੰਮ ਚੱਲ ਜਾਣਾ।
ਉਹੋ ਤੇ ਗੱਲ ਆ। ਹੁਣ ਮੈਂ ਸੋਚਣ ਡਈ ਆ ਵੀ ਪ੍ਰਭ ਭੈਣ ਜੀ ਘਰ ਜਾਵਾਂ ਤੇ ਉਹਨੂੰ ਸਲਾਹ ਕਰਕੇ ਆਉਣੀ ਉਹਦੇ ਨਾਲ ਵੀ ਇਦਾਂ ਕਰਕੇ ਕਹਿੰਦਾ ਵਾ ਵੀ ਏਜੰਟ ਇਦਾਂ ਕਰ ਲੈਂਦੇ ਆ।
ਹੂੰ।
ਹੁਣ ਸਾਨੂੰ ਸਵਾਹ ਪਤਾ ਵੀ ਏਜੰਟ ਕੀ ਕਰਦੇ ਆ, ਕਿੰਨੇ ਧੋਖੇ ਹੋਣ ਡੇ ਲੋਕਾਂ ਦੇ ਨਾਲ।
ਉਹੋ ਤੇ ਗੱਲ ਵਾ।
ਆਪਾਂ ਕਿਹੜਾ, ਸਾਡਾ ਕਿਹੜਾ ਕਦੀ ਕੋਈ ਬਾਹਰ ਗਿਆ ਵਾ। ਇਦਾਂ ਕਰਨੀ ਆ, ਪ੍ਰਭ ਕੋ ਜਾ ਕੇ ਸਲਾਹ ਲੈ ਕੇ ਆਉਣੀ ਆ। ਉਹਦੇ ਭੈਣ ਭਰਾ ਬਾਹਰ ਵਾ ਸਾਰੇ, ਤੇ ਭਤੀਜੀ ਨੂੰ ਵੀ ਕੋਰਸ ਕਰਾਉਣ ਡਈ ਆ। ਹੈਂ,
ਯਾਰ ਮੈਨੂੰ ਤੇ ਇਹ ਆ ਵੀ ਇਹ ਜਿੱਦ ਕਰਨ ਹਟਣ ਕਿਉਂ ਨਹੀਂ ਡਿਆ?
ਪਤਾ ਨਹੀਂ ਹੁਣ ਕਿਉਂ ਨਹੀਂ ਹਟਣ ਡਿਆ, ਪਰ ਇੱਕ ਵਾਰੀ ਨਾ ਉਹਦੇ ਘਰ ਜਾਨੀ ਆ, ਫਿਰ ਵੀ ਮਨ ਨੂੰ ਤਸੱਲੀ ਮਿਲ ਜੂ ਥੋੜੀ ਬਹੁਤੀ।
ਹੈਂ?
ਤੁਸੀਂ ਬੈਠੋ, ਪਾਣੀ ਪੂਣੀ ਪੀਓ ਤੇ ਮੈਂ ਆ ਗਈ ਜੇ।
ਚੱਲ ਠੀਕ ਆ ਫਿਰ, ਆ ਛੇਤੀ ਆ ਜੀ। ਹੈਂ?
ਆਈ ਨਹੀਂ ਮੈਂ ਛੇਤੀ, ਕੋਈ ਨਹੀਂ ਕੋਈ ਨਹੀਂ, ਮੈਂ ਹੁਣੇ ਆ ਜਾਣਾ ਹੈ।
ਆਹੋ। ਚੱਲ ਠੀਕ ਹੈ, ਠੀਕ ਹੈ, ਜਾ ਜਾ। ਕੀ ਯਾਰ ਬੰਦਾ ਕਰੇ, ਮੁੰਡੇ ਨੇ ਸੁੱਕਣੇ ਪਾਇਆ ਵਾ। ਹੈ, ਬਾਹਰ ਜਾਣਾ ਬਾਹਰ ਜਾਣਾ, ਜੇ ਬੰਦਾ ਕਮਾਈ ਕਰਨ ਵਾਲਾ ਤੇ ਇੱਥੇ ਥੋੜ੍ਹੀ ਆ। ਹੈਂ, ਕਿੰਨੇ ਕੰਮ ਵਾ ਇੱਥੇ। ਪਰ ਨਿਆਣਿਆਂ ਨੇ ਹੁਣ ਇੱਕੋ ਹੀ ਗੱਲ ਫੜੀ ਆ, ਮਾਂ ਪਿਓ ਦੀ ਰਗਾਂ 'ਚ ਦਿੰਦੇ ਆ ਗੂਠ, ਜਾਂ ਤੇ ਪੈਲੀ ਵੇਚੋ ਜਾਂ ਹੋਰ ਕੋਈ ਕੰਮ ਕਰੋ ਤੇ ਸਾਨੂੰ ਬਾਹਰ ਘਲਾਓ, ਜਿੱਦਾਂ ਉੱਥੇ ਪੈਸੇ ਰੁੱਖਾਂ ਨੂੰ ਲੱਗੇ ਹੁੰਦੇ ਆ। ਹੱਦ ਹੋਈ ਆ।
ਪ੍ਰਭ ਭੈਣ ਜੀ,
ਆਂਟੀ ਆ ਜਾਓ। ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਵਾ?
ਵਧੀਆ ਵਧੀਆ, ਤੁਸੀਂ ਸੁਣਾਓ?
ਬਸ ਮੈਂ ਵੀ ਪੁੱਤ ਠੀਕ ਵਾਂ।
ਬਹਿ ਜਾਓ ਆਂਟੀ।
ਤੇ ਬੈਨੀ ਆ, ਮੈਨੂੰ ਇਹ ਦੱਸ ਵੀ ਪ੍ਰਭ ਕਿੱਥੇ ਗਈ ਆ?
ਉਹ ਨਾ ਆਂਟੀ ਦਵਾਈ ਲੈਣ ਗਏ ਜੇ ਭੂਆ ਦੀ।
ਅੱਛਾ, ਦਵਾਈ ਲੈਣ ਚੱਲ ਗਏ ਆ?
ਹਾਂਜੀ ਹਾਂਜੀ।
ਅੱਛਾ, ਮੈਂ ਤਾਂ ਪੁੱਤ ਉਹਦੇ ਵੱਲ ਆਈ ਸੀਗੀ, ਕੋਈ ਸਲਾਹ ਕਰਨੀ ਸੀ।
ਦੱਸੋ ਮੈਨੂੰ ਕੀ ਕੰਮ ਸੀ?
ਪੁੱਤ ਕੰਮ ਨੀਗਾ, ਸਲਾਹ ਕਰਨੀ ਸੀ ਉਹਦੇ ਨਾਲ ਇੱਕ ਮੈਂ, ਤੇ ਚੱਲ ਆਊਗੀ ਤੇ ਫੇਰ ਆ ਜਾਊਂਗੀ, ਮੈਂ ਜਾਨੀ ਆ।
ਨਹੀਂ, ਤੁਸੀਂ ਦੱਸੋ ਮੈਨੂੰ ਤੇ ਦੱਸੋ ਕੀ ਕੰਮ ਸੀ, ਕੀ ਸਲਾਹ ਕਰਨੀ ਸੀ, ਮੈਨੂੰ ਦੱਸ ਦਿਓ।
ਪੁੱਤ ਸਲਾਹ ਕਾਹਦੀ ਕਰਨੀ ਆ, ਸਾਡੇ ਮੁੰਡੇ ਨੇ ਨਾ ਬੜਾ ਹੀ ਪਵਾੜਾ ਪਾਇਆ ਵਾ।
ਕੀ ਹੋ ਗਿਆ?
ਦਿਨ ਰਾਤ ਇੱਕੋ ਹੀ ਰੱਟ ਫੜੀ। ਮੈਂ ਤੈਨੂੰ ਪਹਿਲਾਂ ਵੀ ਦੱਸਿਆ ਸੀ ਕਿ ਮੈਨੂੰ ਅਮਰੀਕਾ ਘੱਲੋ, ਅਮਰੀਕਾ ਘੱਲੋ।
ਹਾਂਜੀ ਹਾਂਜੀ, ਬਾਹਰ ਜਾਣ ਵਾਸਤੇ, ਹਾਂ।
ਤੇ ਹੁਣ ਕੱਲ ਦੀ ਇੱਕ ਰਾਟੇ ਨਵੀਂ ਫੜ ਕੇ ਬੈਠਾ ਵੀ ਅਮਰੀਕਾ ਦਾ ਕੋਈ ਏਜੰਟ ਫਾਈਲ ਲਾਉਂਦਾ ਵਾ ਤੇ ਅੱਧਾ ਕਿੱਲਾ ਉਹਨੇ ਲਿਖਣਾ ਵਾ ਸਾਡਾ, ਤੇ ਜਦੋਂ ਵੀਜ਼ਾ ਆ ਜਾਊਗਾ ਨਾ, ਜਦੋਂ ਅਸੀਂ ਪੈਸੇ ਮੋੜ ਦਾਂਗੇ, ਫਿਰ ਸਾਡਾ ਕਿੱਲਾ ਛੱਡ ਦੇਣਾ ਉਹਨੇ ਅੱਧਾ ਕਿੱਲਾ।
ਅੱਛਾ ਅੱਛਾ। ਠੀਕ ਆ। ਹਾਂਜੀ ਹਾਂਜੀ। ਠੀਕ ਆ।
ਤੇ ਮੇਰੇ ਤੇ ਪੁੱਤ ਕੇ ਦਿਮਾਗ 'ਚ ਗੱਲ ਨਹੀਂ ਆਉਣ ਡਈ। ਮੈਂ ਤਾਂ ਤੇਰੇ ਵੱਲ ਆਈ ਸੀਗੀ ਵੀ ਚੱਲ ਤੂੰ ਵੀ ਪੜ੍ਹੀ ਲਿਖੀ ਆ ਤੇ ਚੱਲ ਤੂੰ ਵੀ ਡਈ ਆ ਕਲਾਸਾਂ ਲਾਉਣ, ਤੇ ਚੱਲ ਮੈਨੂੰ ਕੁਛ ਨਾ ਕੁਛ ਦੱਸੇਗੀ।
ਹਾਂਜੀ ਹਾਂਜੀ। ਹਾਂ, ਨਹੀਂ ਇਹ ਤੇ ਹੈਗਾ। ਨਹੀਂ ਆਂਟੀ ਆਂਟੀ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਉਹ ਨਾ ਹੋਏ ਕਿ ਏਜੰਟ ਤੁਹਾਡੇ ਕੋਲ ਪੈਲੀ ਵੀ ਲਿਖਾ ਲੇ, ਬਾਅਦ ਚੋਂ ਬਾਹਰ ਵੀ ਨਾ ਭੇਜੇ ਤੇ ਤੁਸੀਂ ਪੈਲੀ ਤੋਂ ਵੀ ਜਾਂਦੇ ਰਹੋ।
ਦੱਸ ਪੁੱਤ। ਪੁੱਤ, ਇਸੇ ਗੱਲ ਦੀ ਤੇ ਮੈਨੂੰ ਚਿੰਤਾ ਵਾ। ਪੁੱਤ, ਅਸੀਂ ਕਿਹੜੇ ਹੈਗੇ ਆ, ਅਸੀਂ ਤੇ ਅੱਗੇ ਮਾੜੇ ਮੋਟਾ ਆਪਣਾ ਗੁਜ਼ਾਰਾ ਕਰਨ ਡਏ ਆ।
ਨਹੀਂ, ਇੱਕ ਵਾਰੀ ਨਾ ਤੁਸੀਂ ਸਾਰੇ ਕਿਤੇ ਪਤਾ ਕਰਕੇ ਫੇਰ ਕਿਸੇ ਏਜੰਟ ਅੱਗੇ ਏਦਾਂ ਜਾਇਓ।
ਗੱਲ ਤੇ ਤੇਰੀ ਸਹੀ ਆ ਪੁੱਤ, ਕੋਈ ਗੱਲ ਨਹੀਂ, ਮੈਂ ਦੱਸਦੀ ਤੇਰੇ ਅੰਕਲ ਨੂੰ ਜਾ ਕੇ।
ਹਾਂਜੀ ਹਾਂਜੀ।
ਹੈਂ?
ਨਹੀਂ, ਤੁਸੀਂ ਇੱਕ ਵਾਰੀ ਸਲਾਹ ਕਰਕੇ ਨਾ ਤੇ ਕਿਸੇ ਹੋਰ ਸਿਆਣੇ ਬੰਦੇ ਨੂੰ ਪੁੱਛ ਲਓ।
ਹਾਂ, ਇਸੇ ਕਰਕੇ ਤੇਰੀ ਭੂਆ ਵੱਲ ਆਈ ਸੀ ਮੈਂ।
ਭੂਆ ਜੀ ਤੇ ਅੱਜ ਸਵੇਰੇ ਸਵੇਰੇ ਚੱਲ ਗਏ ਦਵਾਈ ਲੈਣ।
ਅੱਛਾ, ਕਦੋਂ ਕੁ ਤੱਕ ਆਉਣਾ ਉਹਨੇ?
ਸ਼ਾਮਾਂ ਤੱਕ ਆ ਜਾਣਗੇ।
ਚੱਲ ਠੀਕ ਆ, ਮੈਂ ਫੇਰ ਆਉਂਗੀ। ਹੈਂ, ਜਾਨੀ ਮੈਂ ਤੇਰੇ ਨਾਲ।
ਚਲੋ ਠੀਕ ਆ, ਬਹਿ ਜਾਓ, ਚਾਹ ਪੀ ਕੇ ਚੱਲ ਜਿਓ।
ਨਹੀਂ ਪੁੱਤ, ਹੁਣ ਚਾਹ ਨੀ ਗੀ ਪੀਣੀ, ਤੇਰਾ ਅੰਕਲ ਆਇਆ ਹੁਣੇ ਹੀ।
ਰੋਟੀ ਬਣ ਚੱਲੀ, ਰੋਟੀ ਖਾ ਕੇ ਚੱਲ ਜਿਓ।
ਨਹੀਂ ਨਹੀਂ ਪੁੱਤ, ਜਾ ਕੇ ਪੁੱਛਾਂ ਵੀ ਤਾਂ ਰੋਟੀ ਖਾਣੀ ਕਿ ਚਾਹ ਪੀਣੀ ਹੈ।
ਚਲੋ ਚਲੋ ਠੀਕ ਆ।
ਹੈਂ, ਫੇਰ ਆਉਂਗੀ ਮੈਂ।
ਚਲੋ ਠੀਕ ਆ ਆਂਟੀ।
ਚੰਗਾ ਪੁੱਤ।
ਚੰਗਾ।
ਹਾਏ ਹਾਏ, ਸ਼ਾਮਾਂ ਪੈ ਗਈਆਂ ਵਾ, ਪਤਾ ਨਹੀਂ ਕਿੱਥੇ ਦਫਾ ਹੋਇਆ ਵਾ ਇਹ ਮੁੰਡੇ ਦਾ, ਮੈਨੂੰ ਪਤਾ ਨਹੀਂ ਲੱਗਦਾ। ਇਹ ਬਾਹਰ ਦੇ ਰੰਗਾਂ ਚ ਉੱਡਿਆ ਫਿਰਦਾ ਵਾ। ਸੈਰਸ ਨਾਲ ਗਿਆ ਹੋਣਾ ਕਿਤੇ ਕਿ ਉਹਨੇ ਇਹਨੂੰ ਆਪਣੀ ਚਾੜ ਤੇ ਲਾਇਆ ਮਗਰ ਮਗਰ ਵੀ ਆਹ ਕੰਮ ਕਰ ਲਈਏ ਤੇ ਆਹ ਕਰ ਲਈਏ। ਹੁਣ ਤੇ ਰਹਿੰਦਾ ਹੀ ਚੌਵੀ ਘੰਟੇ ਬਾਹਰ ਹੀ ਆ। ਕਰਾਂ ਤੇ ਕਰਾਂ ਕੀ ਮੈਂ? ਅੰਤਰੀ ਚਿੰਤਾ ਹੋਣ ਡੈ ਪੈਂਦੀ ਜਿੰਨਾ ਚਿਰ ਘਰ ਨਾ ਆਵੇ।
ਬੱਲੇ ਬੱਲੇ, ਪਤਾ ਨਹੀਂ ਮੈਂ ਕਦੋਂ ਇੱਥੇ ਬਹਿ ਕੇ ਜਾਣਾ ਵਾ। ਹੱਦ ਹੋ ਗਈ।
ਵੇ ਖਲੋ ਜਾ, ਖਲੋ ਜਾ।
ਹਾਂ ਮਾਤਾ।
ਨਾ ਉੱਪਰ ਕਿੱਧਰ ਵੇਖੀ ਜਾਣਾ ਵਾ?
ਉਹ ਕਿੱਧਰ ਵੇਖਣਾ ਵਾ, ਜਿਹੜਾ ਮੇਰਾ ਡ੍ਰੀਮ ਆ ਉਹਦੇ ਵੱਲ ਹੀ ਵੇਖਣਾ ਵਾ ਕਿ।
ਡ੍ਰੀਮ ਵਾ ਤੇਰਾ ਨਾ, ਉਹਦੇ ਤੇ ਬਹਿ ਕੇ ਜਾਣਾ ਵਾ ਤੂੰ? ਹੈ, ਆ ਪੌੜੀ ਲੈ ਕੇ ਦਵਾਂ ਤੈਨੂੰ, ਪੌੜੀ ਲਾ ਕੇ ਬਹਿ ਜਾ। ਉਹਨੂੰ ਕਹਿ ਖਲੋ ਜਾ।
ਪੌੜੀ ਤੇ ਕਿ ਮਾਤਾ, ਜਹਾਜ਼ ਤੇ ਬਵਾਂ ਕਿ ਸਿੱਧਾ?
ਸਿੱਧਾ ਬਵੇਂਗਾ ਤੂੰ, ਆਉਂਦਾ ਜਾਂਦਾ ਮੂੰਹ ਹੀ ਤਾਂ ਨੂੰ ਚੁੱਕ ਛੱਡਦਾ ਵਾ।
ਆ ਤੇ ਕੀ ਕਰਾਂ ਮਾਤਾ, ਮੈਨੂੰ ਚਾਅ ਨਹੀਂਗਾ।
ਹਾਂ, ਡਿੱਗ ਨਾ ਪਵੀਂ ਕਿਤੇ ਥੱਲੇ।
ਉਹ ਨਹੀਂ ਡਿੱਗਦਾ।
ਆਹੋ, ਬਸ ਜਹਾਜ਼ ਹੀ ਵੇਂਦਾ ਰਹਿੰਦਾ ਸਾਰਾ ਦਿਨ।
ਹਾਂ।
ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਪਤਾ ਨਹੀਂ ਤੂੰ ਕਰਨਾ ਕੀ ਆ।
ਉਹ ਮੈਂ ਅੱਗੇ ਘਰ ਆਇਆ ਸੀ ਮਾਤਾ, ਕਿੱਥੇ ਗਈ ਤੂੰ?
ਵੇ ਮੈਂ ਕਿੱਥੇ ਜਾਣਾ ਵਾ, ਇੱਕ ਤੇ ਮੈਨੂੰ ਤੂੰ ਨਾ ਭੰਬਲ ਭੂਸਿਆਂ 'ਚ ਪਾਇਆ ਵਾ।
ਹਾਂ। ਉਹ ਉਹ ਮੈਨੂੰ ਸਵੇਰ ਦੀ ਭੁੱਖ ਲੱਗੀ ਆ, ਤੂੰ ਪਤਾ ਨੀ ਕਿਹੜੇ ਕੰਮਾਂ 'ਚ ਫਿਰਦੀ ਮਾਤਾ।
ਕਰਾਂ ਤੇ ਕਰਾਂ ਕੀ ਮੈਂ?
ਆ ਜਾ ਹੁਣ ਚੱਲੀਏ।
ਮੈਂ ਤੇ ਫਿਰਦੀ, ਤੂੰ ਕਿਹੜਾ ਖਲੋਨਾ ਵਾ?
ਆ ਜਾ ਦਿਆ ਕਰ।
ਆ ਜਹਾਜ਼ ਵੇਖਦਾ ਰਹਿੰਦਾ ਸਾਰਾ ਦਿਨ, ਆ ਉਧਰ ਨੂੰ ਉੱਡ ਗਿਆ, ਉਧਰ ਨੂੰ ਉੱਡ ਗਿਆ। ਹੱਦ ਹੀ ਹੋਈ ਇਹਦੀ ਕਿਤੇ।
ਪਤਾ ਨਹੀਂ ਬੁਲਟ ਤੇ ਕਿਦਣ ਬਹਿਣਾ ਵਾ, ਸਾਈਕਲ ਜਿਹਾ ਟੁੱਟਾ ਜਿਹਾ ਰੱਖਿਆ।
ਆਹੋ, ਇਹਦਾ ਹੀ ਬੁਲਟ ਬਣਾ ਲਾਂਗੇ, ਇਹ ਨਹੀਂ ਬਣਦਾ।
ਮਾਤਾ ਤੂੰ ਐਵੇਂ ਨਾ ਸੜੀ ਗੱਲ ਕਰਿਆ ਕਰ ਜਦੋਂ ਕਰਨੀ ਹੁੰਦੀ ਆ।
ਆਵੇਂ ਮੈਂ ਸੜੀਆਂ ਹੀ ਕਰਦੀ ਆ।
ਹੂੰ ਉਹ ਕਿਤੇ ਕੋਈ ਚਾਅ ਲਾਇਆ ਕਰ।
ਕਾਹਦੇ ਚਾਅ ਲਾਵਾਂ ਨਖੱਤਿਆ, ਕੋਈ ਦਿਖੇ ਮੈਨੂੰ ਤਾਂ ਮੈਂ ਚਾਅ ਕੋਈ ਕਰਾਂ।
ਮਾਤਾ, ਸੁਪਨੇ ਲਿਆ ਕਰ,
ਵੇ ਤੂੰ ਲਿਆ ਕਰ ਸੁਪਨੇ, ਸੁਪਨਿਆਂ ਦੇ ਵਿੱਚ।
ਜਦੋਂ ਭੇਜੇ ਨਾ ਡਾਲਰ ਉਦੋਂ ਪਤਾ ਲੱਗਣਾ।
ਹੂੰ, ਉਹ ਰਹਿਣ ਦੇ, ਰਹਿਣ ਦੇ।
ਯਾਰ ਜਾਣਾ ਭਾਈ, ਕੱਢ ਕੇ ਦਈ ਮੇਰੇ ਡਾਲਰ ਆਏ ਪੁੱਤ ਦੇ।
ਡ- ਵੇਖਾਂ ਸੁਪਨੇ ਤੇ ਆਉਂ ਵੇਂਦਾ ਜਿੱਦਾਂ ਗੱਲ ਨਹੀਂ ਕਰਨ ਵਾਲੀ।
ਮਾਤਾ
ਡਾਲਰ ਵੇਂਦਾ ਵੇਂਦਾ ਕਿਤੇ ਆੜੇ ਘਰ ਮਾੜੀ ਮੋਟੀ ਰੋਟੀ ਉੱਤੋਂ ਨਾ ਜਾਂਦੇ ਰਹੀਏ।
ਉਹ ਜਾਣ ਦੇ, ਸੁਪਨੇ ਵੇਖੀਏ ਨਾ ਫੇਰ ਹੀ ਪੂਰੇ ਹੁੰਦੇ ਆ।
ਚੱਲ ਚੰਗਾ, ਕੋਈ ਨਹੀਂ, ਵੇਖਾਂਗੇ ਜਦੋਂ ਤੇਰੇ ਸੁਪਨੇ ਪੂਰੇ ਹੋਣਗੇ।
ਹਾਂ। ਵੇਖੀ ਕਿਤੇ ਐ ਬਾਰੀ ਖੋਲ ਕੇ ਉਤਰਿਆ ਕਰਨਾ ਤੂੰ ਡਰਾਈਵਰ ਚੋਂ।
ਹਾਂ, ਠੀਕ ਆ, ਠੀਕ ਆ, ਠੀਕ ਵਾ।
ਆ ਸਬਜ਼ੀ ਕਿਹੜੀ ਬਣਾਈ ਅੱਜ?
ਮੈਂ ਸਬਜ਼ੀ ਆਲੂਆਂ ਦੀ ਬਣਾਈ ਆ, ਹੋਰ ਮੈਂ ਕੀ ਬਣਾਉਣਾ ਹੈ?
ਹੂੰ ਕਿੱਦਾਂ ਨਾ ਖਾਈਏ ਅੱਜ?
ਕਿੱਥੋਂ
ਆ ਜਾ ਆ ਜਾ, ਆਲੂ ਖਵਾਲ।
ਹੱਦ ਹੀ ਹੋਈ ਆ ਮੁੰਡੇ ਵਾਲੀ ਕਿਤੇ।
ਮਾਤਾ ਇੱਕ ਮਿੰਟ, ਤੂੰ ਗਈ ਕਿੱਧਰ ਸੀ?
ਵੇ ਜਾਣਾ ਕਿੱਧਰ ਵਾ, ਆ ਤੇਰੀ ਪ੍ਰਭ ਆਂਟੀ ਨੀ ਗੀ, ਉਹਨਾਂ ਦੇ ਘਰ ਗਈ ਸੀ ਮੈਂ।
ਹਾਂ ਆਹੋ, ਉਹ ਤਾਂ ਉਹਨਾਂ ਦੀ ਕੁੜੀ ਨੇ ਸੜੀ ਜੀ ਗੱਲ ਕੀਤੀ ਹੋਣੀ, ਮੈਨੂੰ ਪੱਕਾ ਪਤਾ।
ਐਵੇਂ ਉਹਨਾਂ ਦੀ ਕੁੜੀ ਨੇ ਸੜੀ ਗੱਲ ਕੀਤੀ ਆ। ਵੇ ਤੂੰ ਉਹਨੂੰ ਜਾਣੇ ਨਾ ਬੁੱਝੇ ਨਾ, ਤੂੰ ਉਹਨੂੰ ਕਿੱਦਾਂ ਜਾਣਨਾ ਵਾ?
ਉਹ ਮੈਨੂੰ ਪਤਾ ਵਾ ਵੱਡੀ ਪੜਾਕੂ ਨੂੰ ਕੀ ਆਂਦੀ ਸੀ।
ਹੂੰ ਅਗਲੀ ਪੜ੍ਹਦੀ ਆ, ਆਈਲਟ ਕਰਨ ਡਈ ਆ, ਤੇਰੇ ਵਾਂਗੂ ਨੀ ਫਿਰਦੀ ਸਾਰਾ ਦਿਨ ਕੌਲੇ ਕੱਸਦਾ ਰਹਿਣਾ ਵਾ।
ਆਇਲਟ ਕਰਨ ਦੀ ਵੇਖੀਆਂ ਕਿਤੇ ਆਇਲਟ ਕਰਦੀ ਵੱਡੀ।
ਹੂੰ ਅਗਲੀ ਨੇ ਨੰਬਰ ਲੈਣੇ ਆ, ਇੱਕ ਨੰਬਰ 'ਚ ਬਾਹਰ ਜਾਣਾ।
ਹੂੰ ਉਹੋ ਹੀ ਜਹਾਜ਼ 'ਚ ਉਹਨੇ ਜਾਣਾ ਤੇ ਉੱਤੇ ਮੈਂ ਜਾਣਾ, ਮੈਂ ਜਾਊਂ ਅਮਰੀਕਾ।
ਹਾਏ ਨੀ ਮੇਰੀ ਕਿਸਮਤ ਏ, ਨੀ ਸਾਰਾ ਦਿਨ ਜਹਾਜ਼ ਜਹਾਜ਼ ਆਹੋ ਇੱਕ ਸੁਣਦੀ ਰਹਿੰਦੀ।
ਹੂੰ
ਮੈਨੂੰ ਤਾਂ ਸੁਪਨੇ 'ਚ ਵੀ ਜਹਾਜ਼ ਹੀ ਦਿਖਦੇ ਰਹਿੰਦੇ ਹੁਣ।
ਚੰਗੀ ਗੱਲ ਵਾ, ਸੁਪਨਿਆਂ 'ਚ ਤਾਂ ਆਉਣ ਡਿਆ ਪਿਆ, ਕੋਈ ਨਾ।
ਹਾਏ ਰੱਬਾ, ਇਹ ਮੁੰਡੇ ਨੇ ਤੇ ਮੇਰੀ ਮੱਤ ਮਾਰ ਹੀ ਦਿੱਤੀ ਆ।
ਹੂੰ ਨਹੀਂ ਫਿਰ ਕੀ ਆਂਦੀ?
ਉਹ ਪ੍ਰਭ ਆਂਟੀ ਤੇਰੀ ਮਿਲੀ ਨੀ ਮੈਨੂੰ, ਤੇ ਉਹ ਕੁੜੀ ਮੈਨੂੰ ਕਹਿੰਦੀ ਸੀ ਵੀ ਆਂਟੀ ਇਹ ਨਾ ਹੋਵੇ ਤੁਹਾਡੀ ਪੈਲੀ ਵੀ ਲਿਖਾ ਲੇ ਏਜੰਟ ਤੇ ਤੁਹਾਡਾ ਮੁੰਡਾ ਵੀ ਨਾ ਬਾਹਰ ਜਾਵੇ, ਤੁਹਾਡੇ ਨਾਲ ਧੋਖਾ ਨਾ ਹੋ ਜਾਏ ਕਿਤੇ, ਸੋਚ ਸਮਝ ਕੇ ਕੰਮ ਕਰਿਓ ਜਿਹੜਾ ਕਰਨਾ।
ਹੂੰ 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 ਅੱਛਾ, ਉਹਨੂੰ ਕਹਿ ਵੱਡੀਆ ਪੜਾਕੇ ਕੋਈ ਚੱਜ ਦੀ ਗੱਲ ਕਰ ਲਿਆ ਕਰ, ਐਵੇਂ ਨਾ ਐਵੇਂ ਜਾਇਆ ਕਰ ਗਵਾਂਢੀਆਂ ਘਰੇ ਆ ਰੋਟੀ ਲਾਈਏ।
ਜਿਹੜਾ ਚੰਗੀ ਗੱਲ ਕਰਦਾ ਤੈਨੂੰ ਉਹ ਨੀ ਚੰਗਾ ਲੱਗਦਾ ਹੈ।
ਆ ਗਿਆ ਮਤਾ, ਛੱਡ ਪਰਾਂ।
ਛੱਡ ਪਰਾਂ ਮਾਤਾ, ਛੱਡ ਪਰਾਂ। ਮੈਨੂੰ ਤਾਂ ਸਮਝ ਨਹੀਂ ਆਉਂਦੀ, ਪਤਾ ਨਹੀਂ ਕਿਹੜੇ ਸੁਪਨੇ ਵੇਂਦਾ ਵਾ ਇਹ। ਕਰੀ ਜਾ ਜੋ ਕਰਨਾ। ਪੱਠੇ ਪਾਉਣ ਡਏ ਜੇ?
ਓਏ ਆਹੋ, ਕੀ ਕਰਨਾ ਸੀ? ਤੂੰ ਇਹ ਦੱਸ, ਜਿੱਧਰ ਗਈ ਉੱਧਰ ਕੀ ਬਣਿਆ ਵਾ? ਹੈਂ?
ਉਹ ਤਾਂ ਮੈਨੂੰ ਮਿਲੀ ਘਰ।
ਅੱਛਾ
ਆਹੋ, ਦਵਾਈ ਲੈਣ ਗਈ ਵਿਚਾਰੀ ਸਵੇਰ ਦੀ, ਤੇ ਉਹਦੀ ਭਤੀਜੀ ਮਿਲੀ ਸੀਗੀ, ਤੇ ਉਹਨੂੰ ਮੈਂ ਕਿਹਾ ਵੀ ਤੂੰ ਵੀ ਪੁੱਤ ਪੜ੍ਹੀ ਲਿਖੀ ਆ, ਤੂੰ ਮੈਨੂੰ ਦੱਸ ਵੀ ਮੇਰਾ ਮੁੰਡਾ ਜਿੱਦ ਬੜੀ ਕਰਨ ਡਿਆ।
ਠੀਕ ਆ। ਅੱਛਾ, ਕੀ ਕਹਿੰਦੀ? ਹੂੰ ਆਹੋ।
ਤੇ ਆਂਦੀ ਆਂਟੀ ਇਹ ਏਜੰਟ ਬੜੇ ਠੱਗ ਹੁੰਦੇ ਆ, ਇਹ ਨਾ ਹੋਵੇ ਤੁਹਾਡੀ ਪੈਲੀ ਵੀ ਲਿਖਾ ਦੇ ਤੇ ਤੁਹਾਡੇ ਮੁੰਡੇ ਨੂੰ ਵੀਜ਼ਾ ਵੀ ਨਾ ਲੈ ਕੇ ਦੇਣ।
ਅੱਛਾ ਅੱਛਾ। ਹੈਂ? ਆਹੋ,
ਤੇ ਫੇਰ ਆਂਦੀ ਤੁਸੀਂ ਕੀ ਕਰੋਗੇ? ਆਂਦੀ ਚੰਗੀ ਤਰ੍ਹਾਂ ਪਤਾ ਕਰ ਲਿਓ, ਫੇਰ ਇਹ ਕੰਮ ਕਰਿਓ।
ਗੱਲ ਤੇ ਉਹਦੀ ਕੁੜੀ ਦੀ ਵੀ ਸਹੀ ਆ।
ਆਹੋ, ਤੇ ਮੇਰੇ ਦਿਮਾਗ 'ਚ ਉਂਤਰਾ ਹੋਰ ਸੋਚ ਆ ਗਈ ਆ ਵੀ ਕਿੱਦਾਂ ਕਰੀਏ ਹੁਣ ਗਾੜੀ।
ਹਾਂ, ਮੈਨੂੰ ਤੇ ਧਰਨਾ ਮੇਰਾ ਦਿਮਾਗ ਹੀ ਕੰਮ ਕਰਨੋਂ ਹਟ ਗਿਆ ਜਿਵੇਂ ਸੱਚੀ ਗੱਲ ਪੁੱਛਿਆ ਤੇ। ਜੇ ਕਰਕੇ ਮੈਂ ਇੱਥੇ ਗੱਲ ਹੋਰ ਜਾਣਾ ਕਰੀ ਜਾ, ਗੱਲ ਮੂੰਹ 'ਚ ਹੋਰ ਨਿਕਲਦੀ।
ਪਤਾ ਨਹੀਂ ਇੰਨਾ ਇਹਨੂੰ ਪਿਆ ਵਾ।
ਇੰਨੀ ਪਰੇਸ਼ਾਨੀ ਮੁੰਡੇ ਨੇ ਦਿੱਤੀ ਹੈ ਵੀ ਲੋੜ ਤੋਂ ਵੱਧ।
ਇਹੋ ਸੋਚ ਸੋਚ ਕੇ ਤੇ ਦਿਮਾਗ ਟਿਕਾਣੇ ਨੀ ਗਾ ਰਹਿੰਦਾ। ਸਾਰਾ ਦਿਨ ਇਸੇ ਸੋਚ ਵਿੱਚ ਲੰਘ ਜਾਂਦਾ ਵੀ ਇੰਨਾ ਪੈਸਾ ਵਾ, ਆਪਾਂ ਕਿੱਥੋਂ ਗਰੀਬਾਂ ਨੇ ਲਾਉਣਾ ਵਾ ਤੇ ਕਿੱਥੋਂ ਇਹਨੂੰ ਬਾਹਰ ਘੱਲਾਂਗੇ, ਕੀ ਕਰਾਂਗੇ?
ਮੈਂ ਉਹ ਤੇ ਗੱਲ ਵਾ ਨਾ ਵੀ ਉਹ ਤੇ ਕਿੱਲਾ ਵਾ।
ਕੀ ਕਰਾਂ? ਕਦੀ ਕਹਿੰਦਾ ਮਾਤਾ ਡਾਲਰਾਂ ਦੇ ਸੁਪਨੇ ਵੇਖਿਆ ਕਰ, ਹੈਂ ਵੱਡੀਆਂ ਗੱਡੀਆਂ ਦੇ ਸੁਪਨੇ ਵੇਖਿਆ ਕਰ।
ਹੈਂ ਅੱਛਾ। ਹੂੰ
ਦੱਸ, ਮੈਂ ਕਿਹਾ ਵੀ ਕਿੱਥੋਂ ਵੇਖਾਂ ਵੱਡੀਆਂ ਗੱਡੀਆਂ ਦੇ ਸੁਪਨੇ, ਹੈਂ ਜਿੱਥੇ ਕਿ ਹੈਗੇ ਬੜੇ ਸੋਹਣੇ ਰੋਟੀ ਖਾਣ ਡੇ ਆਪਣੀ ਤੇ ਆਪਣੀ ਨੀਂਦੇ ਸੌਣ ਡਏ ਆ, ਤੇ ਕੀ ਵੇਖਣੇ ਸੁਪਨੇ ਆਪਾਂ ਗਰੀਬਾਂ ਨੇ।
ਹੂੰ ਸੁਪਨੇ ਜੀਵਨ ਹੈਗੇ ਅਮੀਰਾਂ ਲੋਕਾਂ ਦੇ, ਸਾਡੇ ਕਾਹਦੇ ਸੁਪਨੇ ਆ? ਇੱਥੇ ਰਾਤ ਦੀ ਰੋਟੀ ਦੇ ਪਾਲੇ ਪਏ ਰਹਿੰਦੇ ਆ।
ਗੱਲ ਤੇ ਸਹੀ ਆ, ਪਰ ਨਿਆਣੇ ਨੀ ਨਾ ਸਮਝਦੇ।
ਹੈਂ? ਉਹੋ ਤੇ ਗੱਲ ਵਾ ਨਾ, ਬੰਦਾ ਕੀ ਸਮਝਾਵੇ।
ਉਹ ਤੇ ਸਾਰਾ ਦਿਨ ਉੱਚੀਆਂ ਉਡਾਰੀਆਂ ਮਾਰਦਾ ਰਹਿੰਦਾ, ਜਹਾਜ਼ ਹੀ ਵੇਂਦਾ ਰਹਿੰਦਾ ਰੰਗ ਬਰੰਗੇ। ਮੈਨੂੰ ਤਾਂ ਵੇਖ ਵੇਖ ਕੇ ਹੁੰਦਾ ਵੀ ਕਰਦਾ ਕੀ ਰਹਿੰਦਾ ਸਾਰਾ ਸਾਰਾ ਦਿਨ ਇਹ।
ਮੈਂ ਆਪ ਨਾ ਉਹਦੀਆਂ ਗੱਲਾਂ ਸੁਣਦਾ ਹੈਰਾਨ ਹੁੰਨਾ ਵਾਂ, ਵੇਖ ਹੈਂ, ਪਤਾ ਇਹਨੂੰ ਵੀ ਸਾਡੀ ਘਰ ਦੀ ਹਾਲਤ ਦਾ ਹੈਗਾ ਵਾ ਵੀ ਕੀ ਕਿੱਥੋਂ ਪੈਸੇ ਆਉਂਦੇ, ਕੀ ਸਾਡਾ ਕਿੱਦਾਂ ਗੁਜ਼ਾਰਾ ਚੱਲਣ ਡਿਆ ਵਾ।
ਚੱਲ ਕੀ ਕਰਨਾ ਫਿਰ, ਚਲੋ ਪਾ ਲਓ ਤੁਸੀਂ ਪੱਠੇ,
ਹੈਂ? ਚੱਲ ਆ ਇੱਥੇ ਟੋਕਰੀ ਇੱਕ ਪਾਉਣੀ ਮੈਂ ਪਾ ਦਿੰਦੇ। ਇਸ ਤਰ੍ਹਾਂ ਕਰ, ਫੁਲਕੇ ਲਾ, ਚਾਰ ਖਾਈਏ।
ਪਾ ਦੋ ਪਾ ਦੋ। ਚਲੋ ਮੈਂ ਲਾਉਂਦੀ ਆਂ।
ਆ ਪਤਾ ਨਹੀਂ ਕਿੰਨਾ ਕੁ ਚਿਰ ਹੋਰ ਕਰਨਾ ਪੈਣਾ ਈ। ਅੱਧੀ ਹੋਈ ਪਈ ਸਾਰੀ ਤੇ ਮੇਰੇ ਕਰਮਾਂ ਨੂੰ।
ਸਨੀ ਵੀਰ, ਕੀ ਹਾਲ ਆ?
ਉਹ ਬੱਲੇ ਸਿਆਰਸ, ਕੀ ਹਾਲ ਤੇਰਾ?
ਉਹ ਤੇਰਾ ਵੀ ਸਰ ਗਿਆ ਇੱਥੇ ਗੋਹਾ ਸੁੱਟੀ ਜਾਣ ਡਿਆ ਵਾ।
ਉਹ ਪਤਾ ਨਹੀਂ ਕਦੋਂ ਬਾਹਰ ਨਿਕਲਣਾ ਹੀ ਆ ਕੰਮ ਚੋਂ ਮੈਂ।
ਮੈਂ ਤਾਂ ਆਖਿਆ ਕੋਈ ਟੈਚੀ ਟੂਚੀ ਪੈਕ ਕਰ ਲਿਆ ਹੋਣਾ ਵਾ ਇਹਨੇ।
ਟੈਚੀ ਪੈਕ ਕਰਨੇ ਆ। ਹਾਂ, ਟੈਚੀ ਐਵੇਂ ਪੈਕ ਹੋਣੇ ਸਾਡੇ ਘਰਦਿਆਂ ਦੇ? ਤੇਰੇ ਵਾਲਾ ਹਿਸਾਬ ਨਹੀਂ ਨਾ ਸਾਡਾ।
ਮੇਰੀ ਸੁਣ ਲਾ ਗੱਲ, ਹਿਸਾਬ ਇੱਕੋ ਹੀ ਹੁੰਦਾ ਸਾਰੇ ਘਰਾਂ ਦੇ, ਤੇ ਮਿੰਟ ਮਾਰ ਲਾ, ਜਿਹੜਾ ਕੰਮ ਹੁੰਦਾ ਛੇਤੀ ਟਾਈਮ ਨਾਲ ਹੋ ਜੇ।
ਹਾਂ, ਮਿੰਟ ਮੁੰਟ ਕੀ ਮਾਰਨਾ, ਇਹ ਤੇ ਸਲਾਹਾਂ ਹੀ ਕਰਦੇ ਫਿਰਦੇ ਆ।
ਉਹ ਇਹਨਾਂ ਦੀ ਸਲਾਹਾਂ ਨਹੀਂ ਹੋਣੀਆਂ ਅਜੇ ਤੱਕ।
ਉਹ ਅਜੇ ਨਹੀਂ ਹੋਈ ਉਹ ਭਰਾਵਾ।
ਜਿੰਨੀਆਂ ਸਲਾਹਾਂ ਲਾਓਗੇ ਨਾ, ਓਨਾ ਹੀ ਕੰਮ ਤੁਹਾਡਾ ਵਿਗੜਦਾ ਜਾਣਾ, ਤੈਨੂੰ ਦੱਸਾਂ ਗੱਲ ਮੈਂ।
ਕਦੀ ਕਿਸੇ ਘਰ ਜਾਂਦੇ ਆ, ਕਦੀ ਕਿਸੇ ਘਰ ਜਾਂਦੇ ਆ। ਮੇਰੇ ਤੇ ਤਾਂ ਵਿਸ਼ਵਾਸ ਹੀ ਨਹੀਂ ਤੇ।
ਯਾਰ ਗੱਲ ਵਾ ਇਦਾਂ, ਉਹਨਾਂ ਨੂੰ ਕਿਸ ਹਿਸਾਬ ਨਾਲ ਸਮਝਾ ਵੀ ਨਹੀਂ ਕੋ ਹੁੰਦਾ, ਇੱਕ ਵਾਰੀ ਮੈਨੂੰ ਜਾ ਲੈਣ ਦੋ।
ਦਿਨ ਦੋ ਦੇ ਦੇ ਹੋਰ ਮੈਨੂੰ, ਦੋ ਦਿਨ ਦੇ ਦੇ ਤੇ ਕੋਈ ਗੱਲ ਨਹੀਂ, ਕੰਮ ਸਿਰੇ ਮੈਂ ਚਾੜ ਦੇਣਾ ਵਾ।
ਹੈਂ? ਮੇਰੀ ਸੁਣ ਲਾ ਗੱਲ, ਮੈਂ ਜਾ ਕੇ ਏਜੰਟ ਨਾਲ ਗੱਲ ਕਰਕੇ ਆਇਆ ਹੀ ਹਾਂ, ਮੈਂ ਦੋਵਾਂ ਦੀ ਗੱਲ ਕੀਤੀ ਹੁਣ।
ਹਾਂ, ਉਹ ਤੇਰੀ ਮੈਂ ਤੈਨੂੰ ਥੱਲੇ ਨਹੀਂ ਲੱਗਣ ਦਿੰਦਾ।
ਹੁਣ ਮੇਰੀ ਬੇਇੱਜ਼ਤੀ ਨਾ ਕਰਾ ਦੀ ਉੱਥੇ।
ਉਹ ਤੂੰ ਕਿਉਂ ਟੈਨਸ਼ਨ ਲੈਂਦਾ ਵਾ? ਇਕੱਠੇ ਹੀ ਜਾਣਾ ਆਪਾਂ।
ਦੋਵਾਂ ਨੇ ਕਰਕੇ ਉਹਨੇ ਰੁਪਈਆ ਬੱਤੀ ਲੱਖ ਕਰ ਲਿਆ ਪੈਂਤੀ ਤੋਂ, ਸਿੱਧਾ ਤਿੰਨ ਲੱਖ ਢਾਤਾ ਹੀ ਉਹਨੇ।
ਬੱਤੀ ਲੱਖ ਤੇ ਬਣ ਜੂ ਗੱਲ।
ਆਹੋ।
ਕਹਿ ਵੀ ਰੁਪਈਆਂ ਦੀ ਕੋਈ ਗੱਲ ਨਹੀਂ, ਠੀਕ ਆ, ਪਰ ਫਲੈਟ ਸਿੱਧੀ ਜਾਣੀ ਚਾਹੀਦੀ ਆ।
ਆਹੋ, ਫਲੈਟ ਮੈਂ ਕਿਹਾ ਟੈਨਸ਼ਨ ਕਿਉਂ ਲੈਣਾ ਵਾ, ਸਿੱਧੀ ਜਾਊਗੀ।
ਆਹੋ, ਬੱਤੀ ਦਾ ਕਹਿ ਪੂਰਾ ਪੈਂਤੀ ਲੱਲੀ, ਪਰ ਜਾਣਾ ਆਪਾਂ ਸਿੱਧਾ ਹੀ ਹੋ।
ਆਹੋ, ਨਹੀਂ ਸਿੱਧਾ ਸਿੱਧਾ ਹੀ, ਟੈਨਸ਼ਨ ਨਾ ਲੈ।
ਆਹੋ, ਤੂੰ ਮੈਨੂੰ ਦੋ ਦਿਨ ਦੇ, ਤੇਰੀ ਉਹ ਪਿੱਠ ਨਹੀਂ ਲੱਗਣ ਦਿੰਦਾ, ਜਾਵਾਂਗੇ ਇਕੱਠੇ ਹੀ।
ਤੂੰ ਲੱਗਦਾ ਮੇਰੀ ਬੇਇੱਜ਼ਤੀ ਕਰਾ ਦੇਣੀ ਆ।
ਉਹ ਤੂੰ ਐਵੇਂ ਨਾ ਮਾਰਿਆ ਕਰ, ਆ ਚਾਹ ਪੀ ਕੇ ਜਾਣੀ ਅੱਜ, ਰੋਜ਼ ਇਦਾਂ ਹੀ ਚੱਲ ਜਾਨਾ।
ਚੱਲ ਚਾਹ ਨਹੀਂ ਪੀਣੀ ਹੈਗੀ ਮੈਂ, ਮੈਂ ਤੇ ਤੇਰੇ ਨਾਲ ਆਇਆ, ਮੈਂ ਤੇ ਟੈਚੀ ਟੂਚੀ ਪੈਕ ਕਰ ਲੈਣਾ ਤੇ ਬਣਾ ਦਈਏ ਸਿਰੇ ਗੱਲ ਤੇ ਨਿਕਲ ਜੀਏ।
ਹਾਂ, ਟੈਚੀ ਲੱਭਦਾ ਵਾ ਅਜੇ ਤੇ ਪਤਾ ਨੀ ਕਿਹੜੇ ਚੱਕਰਾਂ 'ਚ ਫਿਰਦੇ ਘਰ ਦੇ ਮੇਰੇ।
ਉਹ ਭਰਾਵਾ ਕਰ ਲਾ ਕੋ ਹੱਲ, ਮੈਨੂੰ ਤੇ ਤੇਰੀ ਟੈਨਸ਼ਨ ਪਈ ਰਹਿੰਦੀ ਆ।
ਤੂੰ ਟੈਨਸ਼ਨ ਨਾ ਲੈ, ਟੈਨਸ਼ਨ ਨਾ ਲੈ, ਜਾਵਾਂਗੇ ਇਕੱਠੇ ਹੀ।
ਮੇਰੇ ਘਰ ਦੇ ਤੇ ਮੰਨ ਗਏ ਆ। ਐਹਾਂ ਵੇਖ ਲਾ ਫਿਰ, ਦੋ ਦਿਨ ਡੀਕਣਾ ਮੈਂ।
ਦੋ ਦਿਨ ਰੁਕ ਜਾ ਬਸ। ਮੈਂ ਆਨਾ ਵੀ ਦੋ ਦਿਨ ਰੁਕ ਜਾ।
ਚੱਲ ਠੀਕ ਆ ਫਿਰ, ਚੱਲ ਚੰਗਾ ਮੈਂ ਜਾਵਾਂ।
ਹਾਂ, ਓਕੇ ਓਕੇ।
ਤੇ ਆ ਗੋਹਾ ਕਿੰਨਾ ਕੁ ਚਿਰ ਸੁੱਟਣਾ ਵਾ? ਇਹ ਛੱਡ ਭੋਲੇ ਭਾਲੇ ਹੁਣ।
ਉਹ ਚੱਲ ਕੋਈ ਨਹੀਂ, ਕਰ ਲੈਂਦੇ ਦੋ ਦਿਨ ਡੰਗਰਾਂ ਦੀ ਸੇਵਾ।
ਆਹੋ ਚੱਲ ਠੀਕ ਆ, ਦੋ ਦਿਨ ਹੀ ਹੁਣ।
ਓਕੇ।
ਇਹਦਾ ਮੈਨੂੰ ਔਖਾ ਲੱਗਣ ਡਿਆ ਵਾ। ਚੱਲ ਕੋਈ ਨੀ, ਹੱਥ ਪੈਰ ਤੇ ਬਥੇਰੇ ਮਾਰਨ ਡਿਆ ਵਾ, ਬਣ ਜਾਣੀ ਗੱਲ ਇਹਦੀ ਵੀ।